ਕਰਮ ਬੰਦਾ ਮਾੜਾ ਕਰ ਲਵੇ, ਕਰਮ ਕੋਈ ਭੈੜਾ ਕਰ ਲਵੇ, ਕੋਈ ਅੱਤ ਦਾ ਨੀਚ ਕਰਮ ਕਰ ਲੈ, ਪਰ ਉਹਨੂੰ ਜਿੰਦੇ ਜੀ ਆਪਣੇ ਕੀਤੇ ਹੋਏ ਕਰਮ ਦਾ ਅਹਿਸਾਸ ਹੋ ਜਾਏ ਕਿ ਇਹ ਕਰਮ ਮੈਂ ਮਾੜਾ ਕੀਤਾ, ਇਹ ਕਰਮ ਮੈਨੂੰ ਕਰਨਾ ਨਹੀਂ ਸੀ ਚਾਹੀਦਾ। ਸੱਚ ਇਹ ਵੇ ਉਹ ਕਰਮ ਕਰਕੇ ਫਿਰ ਪਰਮਾਤਮਾ ਦੀ ਕਿਰਪਾ ਮੰਗੇ ਕਿ ਮੇਰੇ ਔਗਣਾਂ ਨੂੰ ਬਖਸ਼ ਦੇ। ਜਦੋਂ ਉਹਦੀ ਕਿਰਪਾ ਵਰਤਦੀ ਏ, ਸੱਚ ਇਹ ਵੇ ਉਹ ਮਾੜੇ ਕਰਮਾਂ ਨੂੰ ਵੀ ਉਡਾ ਦਿੰਦੀ ਹੈ। ਕਿਰਪਾ ਵਿੱਚ ਇੰਨੀ ਤਾਕਤ ਹੈ। ਜਿਵੇਂ ਅਸੀਂ ਬਾਣੀ ਵਿੱਚੋਂ ਦੇਖਨੇ ਆ, ਭਗਤ ਸਦਨਾ ਜੀ ਦਾ ਇੱਕ ਅੰਮ੍ਰਿਤ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਉਹਦੇ ਵਿੱਚ ਉਹਨਾਂ ਨੇ ਕਰਮ ਤੇ ਕਿਰਪਾ ਦੋਨਾਂ ਦਾ ਜ਼ਿਕਰ ਕੀਤਾ ਹੈ। ਇੱਕ ਪਾਸੇ ਕਰਮ ਹੈ ਤੇ ਦੂਜੇ ਪਾਸੇ ਕਿਰਪਾ ਹੈ। ਮੈਂ ਅਰਜ਼ ਕੀਤੀ, ਇਹਨੂੰ ਦੋ ਭਾਂਤੀ ਦੁਬਿਧਾ ਵਾਲੀ ਵਿਤਾਰ ਮਤ ਸਮਝਣਾ। ਦੇਖੋ, ਕਰਮ ਹੀ ਇਨਸਾਨ ਕਰਦਾ ਹੈ, ਪਰ ਜਦੋਂ ਕਿਰਪਾ ਵਰਤਦੀ ਏ ਤੇ ਕਰਮ ਆਪਣੇ ਆਪ ਹੀ ਉੱਡ ਜਾਂਦੇ ਨੇ। ਉੱਥੇ ਭਗਤ ਸਦਨਾ ਜੀ ਨੇ ਇੱਕ ਬੇਨਤੀ ਕੀਤੀ, ਕਹਿਣ ਲੱਗੇ, ਪ੍ਰਭੂ ਮੇਰੇ ਕਰਮ ਚੰਗੇ ਨਹੀਂ, ਮੈਂ ਸਾਰੀ ਜ਼ਿੰਦਗੀ ਮਾੜੇ ਕਰਮਾਂ ਦੇ ਬੀਜ ਬੀਜੇ, ਪਰ ਅੱਜ ਮੈਂ ਤੇਰੇ ਦਰਬਾਰ ਵਿੱਚ ਹਾਜ਼ਰ ਹੋ ਗਿਆ ਤੇ ਮੈਨੂੰ ਇਹ ਕਿਹਾ ਜਾਂਦਾ ਹੈ ਕਿ ਭਾਵੇਂ ਤੂੰ ਇਬਾਦਤ ਕਰ, ਭਾਵੇਂ ਤੂੰ ਭਗਤੀ ਕਰ, ਭਾਵੇਂ ਤੂੰ ਚਿੰਤਨ ਕਰ, ਤੇਰੇ ਕੀਤੇ ਹੋਏ ਕਰਮਾਂ ਦੀ ਤੈਨੂੰ ਸਜ਼ਾ, ਤੈਨੂੰ ਫਲ ਜ਼ਰੂਰ ਮਿਲੇਗਾ। ਤੇ ਉੱਥੇ ਉਹਨਾਂ ਨੇ ਤਿੰਨ ਚਾਰ ਪ੍ਰਮਾਣ ਦਿੱਤੇ। ਕਹਿੰਦੇ ਨੇ, ਮਾਲਕ ਜੇ ਤੇਰੀ ਸ਼ਰਨ ਵਿੱਚ ਪੈ ਕੇ ਵੀ ਕਰਮ ਭੋਗਣੇ ਪੈਣੇ ਨੇ ਤੇ ਫਿਰ ਤੇਰੀ ਸ਼ਰਨ ਵਿੱਚ ਜਾਣ ਦਾ ਲਾਭ ਕੀ? ਹੇ ਪ੍ਰਭੂ, ਕਿ ਤੂੰ ਇੱਕ ਸ਼ੇਰ ਦੀ ਤਰ੍ਹਾਂ ਹੈ ਤੇ ਜੇ ਸ਼ੇਰ ਦੇ ਕੋਲ ਖਲੋ ਕੇ ਵੀ ਗਿੱਦੜ ਨੇ ਡਰਾਈ ਜਾਣਾ ਹੈ ਤੇ ਫਿਰ ਸ਼ੇਰ ਦੀ ਸ਼ਰਨ ਵਿੱਚ ਪੈਣ ਦਾ ਕੀ ਲਾਭ? ਹੇ ਪ੍ਰਭੂ, ਕਿ ਤੇਰੇ ਕਿਰਪਾ ਜਿੱਥੇ ਵਰਤੇ ਉੱਥੇ ਮਾੜੇ ਕਰਮ ਉੱਡ ਜਾਂਦੇ ਨੇ। ਉਹਨਾਂ ਦਾ ਇਹ ਅੰਮ੍ਰਿਤ ਬਚਨ ਹੈ ਕਿ ਨ੍ਰਿਪ ਕੰਨਿਆ ਕੈ ਕਾਰਣੈ ਇੱਕ ਭਇਆ ਭੇਖ ਧਾਰੀ। ਦੇਖੋ ਨੇ ਕਰਮ ਮਾੜਾ ਕੀਤਾ, ਅੱਤ ਦਾ ਪਖੰਡ ਵਾਲਾ ਕਰਮ ਕੀਤਾ। ਰਾਜੇ ਦੀ ਬੇਟੀ ਨੂੰ ਵਿਆਹਣ ਦੇ ਲਈ ਉਹਨੇ ਆਪਣੇ ਆਪ ਨੂੰ ਵਿਸ਼ਨੂੰ ਦਾ ਰੂਪ ਪ੍ਰਗਟ ਕਰਨ ਦਾ ਯਤਨ ਕੀਤਾ। ਹੈ ਪਖੰਡ। ਕਹਿਣ ਲੱਗੇ, ਜਿੱਦਨ ਉਸ ਕਮਾਰਥੀ ਤੇ ਸੁਵਾਰਥੀ ਤੇ ਪਾਪ ਕਰਮ ਕਰਨ ਵਾਲੇ ਤੇ ਮੁਸੀਬਤ ਬਣੀ, ਮੇਰੇ ਮਾਲਕ ਤੂੰ ਏਡੇ ਵੱਡੇ ਪਖੰਡੀ ਦੇ ਵੀ ਪਰਦੇ ਢੱਕ ਦਿੱਤੇ। ਤੇਰੀ ਇਹ ਕਿਰਪਾ ਹੈ, ਕਿਉਂਕਿ ਅੱਜ ਦਾ ਸ਼ਬਦ ਹੈ ਹਰ ਧਾਰੋ ਹਰ ਧਾਰੋ ਕਿਰਪਾ ਕਰ ਕਿਰਪਾ ਲਿਹੋ ਉਭਾਰੇ ਰਾਮ। ਤੇ ਮੈਂ ਕਿਰਪਾ ਸ਼ਬਦ ਚੁਣਿਆ ਹੈ। ਭਗਤ ਜੀ ਨੇ ਕਿਹਾ ਕਿ ਨ੍ਰਿਪ ਕੰਨਿਆ ਕੈ ਕਾਰਣੈ ਇੱਕ ਭਇਆ ਭੇਖ ਧਾਰੀ, ਕਾਮਾਰਥੀ ਸੋ ਆਰਥੀ ਵਾਕੀ ਪੈਜ ਸਵਾਰੀ, ਤਵ ਗੁਣ ਕਹਾ ਜਗਤ ਗੁਰਾ ਜਗਤ ਗੁਰਾ ਦਾ ਅਰਥ ਹੈ ਜਗਤ ਦੇ ਸੁਆਮੀ ਵਾਹਿਗੁਰੂ, ਫਿਰ ਤੇਰੇ ਗੁਣ, ਤੇਰੇ ਪਰਉਪਕਾਰ ਕਾਹਦੇ ਹੋਏ? ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ। ਜੇ ਤੇਰੀ ਸ਼ਰਨ ਵਿੱਚ ਪੈ ਕੇ ਵੀ ਮਾੜੇ ਕਰਮਾਂ ਦਾ ਨਾਸ ਨਹੀਂ ਹੋਣਾ ਤੇ ਫਿਰ ਤੇਰਾ ਪਰਉਪਕਾਰ ਕੀ? ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ, ਸਿੰਘ ਸ਼ਰਨ ਕਤ ਜਾਈਐ ਜੋ ਜੰਬੁਕ ਗ੍ਰਾਸੈ। ਜੰਬੁਕ ਦਾ ਅਰਥ ਹੁੰਦਾ ਗਿੱਦੜ, ਸਿੰਘ ਦਾ ਅਰਥ ਸ਼ੇਰ। ਪ੍ਰਭੂ ਜੇ ਸ਼ੇਰ ਦੀ ਸ਼ਰਨ ਵਿੱਚ ਪੈ ਕੇ ਵੀ ਗਿੱਦੜ ਦਾ ਡਰ ਲੱਗੀ ਜਾਣਾ, ਫਿਰ ਤੇਰੀ ਸ਼ਰਨ ਦਾ ਲਾਭ ਕੀ? ਸਿੰਘ ਸ਼ਰਨ ਕਤ ਜਾਈਐ ਜੋ ਜੰਬੁਕ ਗ੍ਰਾਸੈ, ਏਕ ਬੂੰਦ ਜਲ ਕਾਰਣੈ ਚਾਤ੍ਰਿਕ ਦੁਖ ਪਾਵੈ, ਪ੍ਰਾਣ ਗਏ ਸਾਗਲ ਮਿਲੇ ਫੁਨ ਕਾਮ ਨਾ ਆਵੈ, ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੂੰ, ਬੂੜ ਮੁਵੇ ਨੌਕਾ ਮਿਲੇ ਕਉ ਕਹਾਂ ਚੜਾਊਂ। ਹੁਣ ਦੇਖੋ ਇਹ ਭਗਤ ਦੇ ਅੰਦਰ ਦੀ ਸਪਸ਼ਟਤਾ, ਉਹਦਾ ਵਿਸ਼ਵਾਸ। ਕਹਿਣ ਲੱਗੇ ਪ੍ਰਭੂ ਹੁਣ ਜਿਉਂਦੇ ਜੀ ਪਾਣੀ ਦੀ ਇੱਕ ਬੂੰਦ ਨੂੰ ਤਰਸਣਾ, ਇੱਕ ਬੂੰਦ ਮਿਲ ਜਾਏ, ਤੇ ਜੇ ਮੇਰੇ ਪ੍ਰਾਣ ਨਿਕਲ ਗਏ ਤੇ ਮਰਨ ਤੋਂ ਬਾਅਦ ਤੂੰ ਸਮੁੰਦਰ ਵੀ ਪੈਦਾ ਕਰ ਦਿੱਤਾ ਤੇ ਮੇਰੇ ਕਿਸੇ ਅਰਥ ਨਹੀਂ। ਜੇ ਤੂੰ ਕਿਰਪਾ ਕਰਨੀ ਹੈ ਤੇ ਜਿਉਂਦੇ ਜੀ ਮੇਰੇ ਤੇ ਕਿਰਪਾ ਕਰ, ਮਰਨ ਤੋਂ ਬਾਅਦ ਮੁਕਤੀ ਸਾਰੇ ਕਹਿਣਗੇ, ਮਰਨ ਤੋਂ ਬਾਅਦ ਕਿੰਨੇ ਦੇਖਿਆ, ਤੂੰ ਇੱਕ ਮਿਹਰ ਕਰ ਮੇਰੇ ਤੇ ਜਿਉਂਦੇ ਜੀ ਕਿਰਪਾ ਕਰ ਦੇ। ਦੇਖੋ ਕਿਰਪਾ ਦੇ ਸੰਬੰਧ ਵਿੱਚ ਥੋੜਾ ਜਿਹਾ ਹੋਰ ਆਪਾਂ ਅੱਗੇ ਤੁਰੀਏ। ਕਈ ਵਾਰੀ ਸਵਾਲ ਉੱਠਦਾ, ਕਰਮ ਵੱਡਾ ਕਿ ਕਿਰਪਾ ਵੱਡੀ? ਇਹ ਬੜਾ ਇੱਕ ਪ੍ਰਸ਼ਨ ਹੈ ਗੁਰਬਾਣੀ ਵਿੱਚ, ਅਸੀਂ ਦੇਖਦੇ ਨੂੰ ਤਰਕ ਚ ਨਹੀਂ ਲੈਣਾ ਉਸਾਰੂ ਪੱਖ ਤੋਂ। ਕਰਮ ਕਿ ਕਿਰਪਾ? ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪਾਕ ਪੱਟਨ ਦੀ ਧਰਤੀ ਤੇ ਗਏ ਨੇ ਤੇ ਭਿੰਨੀ ਰਹਿਣੜੀਏ ਅੰਮ੍ਰਿਤ ਵੇਲੇ ਹਜ਼ੂਰ ਸੱਚੇ ਪਾਤਸ਼ਾਹ ਦਰਿਆ ਦੇ ਕਿਨਾਰੇ ਬੈਠੇ ਨੇ ਤੇ ਪਾਕ ਪੱਟਨ ਬਾਬਾ ਫਰੀਦ ਸਾਹਿਬ ਦਾ ਅਸਥਾਨ ਹੈ ਤੇ ਉਹਨਾਂ ਦੇ ਅਸਥਾਨ ਤੋਂ ਇੱਕ ਮੁਰੀਦ ਉਹ ਆਇਆ ਤੇ ਉਹ ਭਿੰਨੀ ਰਹਿਣੜੀਏ ਇਹ ਗਾ ਰਿਹਾ ਸੀ ਕਿ ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੈ ਨਾ ਭਾਉ, ਪ੍ਰਕਰਨ ਹੈ ਅੱਜ ਦਾ ਕਿਰਪਾ। ਰਾਤ ਕਥੂਰੀ ਵੰਡੀਐ, ਰਾਤ ਨੂੰ ਪਰਮਾਤਮਾ ਦੇ ਨਾਮ ਦੀ ਕਸਤੂਰੀ ਵੰਡੀ ਜਾਂਦੀ ਹੈ। ਸੁੱਤਿਆਂ ਮਿਲੈ ਨਾ ਭਾਉ, ਭਾਉ ਦਾ ਅਰਥ ਇੱਥੇ ਪ੍ਰੇਮ ਦੀ ਥਾਂ ਹਿੱਸਾ ਕਰਾਂਗੇ। ਸੁੱਤਿਆਂ ਹੋਇਆਂ ਨੂੰ ਹਿੱਸਾ ਕਿਵੇਂ ਮਿਲੇਗਾ ਜਿਹੜੇ ਸੁੱਤੇ ਰਹਿ ਗਏ? ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੈ ਨਾ ਭਾਉ, ਜਿਨ੍ਹਾਂ ਨੈਣ ਨੀਂਦਰਾਵਲੇ, ਜਿਨ੍ਹਾਂ ਦੀਆਂ ਅੱਖਾਂ ਨੂੰ ਨੀਂਦਰ ਨੇ ਮੋਹ ਲਿਆ, ਤਿੰਨਾਂ ਮਿਲਣ ਕਿਉ ਆਓ, ਉਹਨਾਂ ਨੂੰ ਕਿਵੇਂ ਹਿੱਸਾ ਮਿਲੇਗਾ ਜਿਹੜੇ ਨੀਂਦ ਵਿੱਚ ਸੁੱਤੇ ਰਹੇ। ਫਿਰ ਨਾਲ ਉਹਨਾਂ ਅਗਲਾ ਸ਼ਲੋਕ ਪੜ੍ਹਿਆ, ਕਹਿਣ ਲੱਗੇ ਬਚਨ ਕੀਤਾ, ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ। ਇਹ ਸ਼ਬਦ ਦੀ ਸ਼ਲੋਕ ਦੀ ਗਹਿਰਾਈ ਵੱਲ ਥੋੜਾ ਜਿਹਾ ਜਾਇਓ। ਪਹਿਲੇ ਪਹਿਰ ਭਗਤੀ ਕਰਨਾ ਵੀ ਕਰਮ ਹੈ ਤੇ ਪਿਛਲੇ ਪਹਿਰ ਅੰਮ੍ਰਿਤ ਵੇਲੇ ਸਿਮਰਨ ਕਰਨਾ ਵੀ ਕਰਮ ਹੈ। ਪਹਿਲੇ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਜਿਹੜੇ ਜਾਗਣਗੇ ਪਰਮਾਤਮਾ ਕੋਲੋਂ ਉਹ ਹੀ ਦਾਤ ਲੈਣਗੇ। ਇਸ ਸ਼ਲੋਕ ਵਿੱਚ ਦੋ ਬਚਨ ਕੀਤੇ ਨੇ, ਇੱਕ ਕਰਮ ਤੇ ਦੂਜੀ ਕਿਰਪਾ। ਇੱਕ ਪਹਿਲੇ ਪਹਿਰ ਜੋ ਕਰਮ ਕਰੇਗਾ ਬੰਦਗੀ ਦਾ, ਪਿਛਲ ਪਹਿਰ ਕੀਤਾ ਹੋਇਆ ਕਰਮ ਫਲ ਬਣ ਜਾਏਗਾ, ਤੇ ਨਾਲ ਬਚਨ ਕੀਤਾ ਜਿਹੜੇ ਜਾਗਣਗੇ ਉਹਨਾਂ ਨੂੰ ਦਾਤ ਮਿਲੇਗੀ। ਉੱਥੇ ਮਹਾਰਾਜ ਹੱਸ ਪਏ, ਕਹਿਣ ਲੱਗੇ ਵੇ ਮਰਦਾਨਿਆ, ਜੇ ਆਪਣੇ ਜ਼ੋਰ ਨਾਲ, ਆਪਣੀ ਮੁਸ਼ੱਕਤ ਨਾਲ, ਆਪਣੇ ਕਰਮਾਂ ਨਾਲ ਦਾਤਾਂ ਮਿਲਦੀਆਂ ਹੁੰਦੀਆਂ ਤੇ ਹਰ ਬੰਦਾ ਹੀ ਦਾਤ ਲੈ ਲੈਂਦਾ। ਦਾਤ ਸਾਡੇ ਕਰਮਾਂ ਦੀ ਮੁਥਾਜ ਨਹੀਂ, ਦਾਤ ਤਾਂ ਦਾਤੇ ਦੇ ਹੱਥ ਵਿੱਚ ਹੈ। ਉਹਦੀ ਮਰਜ਼ੀ ਏ ਇੱਕ ਸੁੱਤਿਆਂ ਦੀ ਝੋਲੀ ਚ ਪਾ ਦੇ, ਉਹਦੀ ਮਰਜ਼ੀ ਏ ਜਾਗਦੇ ਹੋਏ ਵੀ ਭਾਵੇਂ ਖਾਲੀ ਰਹਿ ਜਾ, ਕਿਉਂਕਿ ਉਸ ਬੇਪਰਵਾਹ ਦੇ ਹੱਥ ਵਿੱਚ ਹੈ ਦਾਤ। ਦੇਖੋ ਉੱਥੇ ਮਹਾਰਾਜ ਜੀ ਦਾ ਅਗਲਾ ਸ਼ਲੋਕ ਹੈ। ਬਾਬਾ ਸਾਹਿਬ ਨੇ ਕਿਹਾ, ਕਹਿਣ ਲੱਗੇ ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਖਨ ਸੇ ਸਾਈਂ ਕੰਨੋ ਦਾਤ। ਅੱਗੇ ਹੈ ਮਹੱਲਾ ਪਹਿਲਾ, ਦਾਤੀ ਸਾਹਿਬ ਸੰਦੀਆਂ, ਦਾਤਾਂ ਤਾਂ ਮਾਲਕ ਦੇ ਹੱਥ ਵਿੱਚ ਨੇ। ਹੁਣ ਆਪਾਂ ਕਈ ਵਾਰੀ ਕਹਿ ਦਿੰਦੇ ਆ ਉਤਾਵਲੇ ਹੋ ਕੇ ਕਿ ਇੰਨੇ ਸਾਲ ਹੋ ਗਏ ਪਾਠ ਕਰਦਿਆਂ, ਇੰਨੇ ਸਾਲ ਹੋ ਗਏ ਗੁਰਦੁਆਰੇ ਆਉਂਦਿਆਂ, ਇੰਨੇ ਸਾਲ ਹੋ ਗਏ ਨਾਮ ਜਪਦਿਆਂ, ਇੰਨਾ ਵਕਤ ਹੋ ਗਿਆ ਸੇਵਾ ਕਰਦਿਆਂ, ਪਰ ਅਜੇ ਉਹ ਗੱਲ ਨਹੀਂ ਬਣੀ। ਹੁਣ ਕਈ ਵਾਰੀ ਜਦੋਂ ਸੱਜਣ ਇਹੋ ਜਿਹਾ ਸਵਾਲ ਕਰਦੇ ਨੇ ਤੇ ਮਨ 'ਚ ਇਹ ਆਉਂਦਾ ਕਿ ਇਹਦਾ ਮਤਲਬ ਕਿ ਉਸ ਗੱਲ ਦੀ ਇਹਨਾਂ ਨੂੰ ਜਾਣਕਾਰੀ ਹੈ ਜਿਹੜੀ ਗੱਲ ਬਣਵਾਣੀ ਚਾਹੁੰਦੇ, ਉਹ ਗੱਲ ਨਹੀਂ ਬਣੀ। ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹਾਂਗਾ, ਇਹਨੂੰ ਨੈਗੇਟਿਵ ਅਪਰੋਚ ਮਤ ਸਮਝਣਾ। ਮਾਲੀ ਜਦੋਂ ਬਾਗ ਵਿੱਚ ਪੇਡੇ ਲਾਉਂਦਾ ਹੈ ਤੇ ਉਹ ਕਰਮ ਕੀ ਕਰਦਾ ਹੈ? ਮਾਲੀ ਜਦੋਂ ਵੀ ਪੇਡੇ ਲਾਉਂਦਾ ਹੈ ਉਹਨਾਂ ਨੂੰ ਕਤਾਰ ਵਿੱਚ ਲਾਏਗਾ, ਉਹਨਾਂ ਨੂੰ ਪਾਣੀ ਦੇਵੇਗਾ, ਉਹਦੇ ਵਿੱਚ ਖਾਦ ਪਾਏਗਾ, ਗੋਡੀ ਕਰੇਗਾ, ਕੀੜਾ ਲੱਗੇਗਾ ਤੇ ਦਵਾਈ ਪਾਉਣ ਦਾ ਯਤਨ ਕਰੇਗਾ। ਪਰ ਸੱਚ ਇਹ ਵੇ ਕਿ ਮਾਲੀ ਕਦੀ ਵੀ ਫਲਾਂ ਵਿੱਚ ਆਪਣੇ ਆਪ ਰਸ ਨਹੀਂ ਭਰ ਸਕਦਾ। ਮਾਲੀ ਦਾ ਕੰਮ ਗੋਡੀ ਕਰਨਾ, ਵਾੜ ਕਰਨਾ, ਖਾਦ ਪਾਣਾ, ਪਰ ਰਸ ਤਾਂ ਭਰਿਆ ਜਾਣਾ ਸੂਰਜ ਦੀਆਂ ਕਿਰਨਾਂ ਦੇ ਨਾਲ। ਹੁਣ ਸੂਰਜ ਦੀਆਂ ਕਿਰਨਾਂ ਮਾਲੀ ਦੇ ਹੱਥ ਨਹੀਂ, ਇਹ ਤਾਂ ਉਸ ਦਾਤੇ ਦੇ ਹੱਥ ਵਿੱਚ ਹੈ ਕਿ ਸੂਰਜ ਦੀ ਕਿਰਨ ਪਏਗੀ ਤੇ ਰਸ ਭਰਿਆ ਜਾਏਗਾ। ਇਨਸਾਨ, ਤੇਰੇ ਗੁਰੂ ਨੇ ਕਿਹਾ ਤੂੰ ਜਪਣਾ ਹੈ, ਤੇਰੇ ਗੁਰੂ ਨੇ ਕਿਹਾ ਤੂੰ ਸੇਵਾ ਕਰਨੀ ਹੈ, ਤੇਰੇ ਸਤਿਗੁਰਾਂ ਨੇ ਫਰਮਾਇਆ ਕਿ ਤੂੰ ਬਾਣੀ ਦਾ ਪਾਠ ਕਰਨਾ ਹੈ, ਤੂੰ ਚੰਗੇ ਕਰਮ ਕਰਨੇ ਨੇ, ਤੂੰ ਕੇਵਲ ਮਾਲੀ ਦੀ ਤਰ੍ਹਾਂ ਆਪਣੇ ਕਰਮ ਕਰੀ ਜਾ, ਰਸ ਤੇਰੇ ਕਰਮਾਂ ਨਾਲ ਨਹੀਂ, ਰਸ ਤਾਂ ਉਹਦੀ ਕਿਰਪਾ ਨਾਲ ਭਰਿਆ ਜਾਣਾ ਹੈ। ਜੋ ਆਪਣਾ ਤਰਸ ਕਰੇਗਾ ਤੇ ਸੱਚ ਏਵੇ ਤੇਰੇ ਕੀਤੇ ਹੋਏ ਵਿੱਚ ਰਸ ਭਰ ਦੇਵੇਗਾ। ਮੈਂ ਬੇਨਤੀ ਜਿਹੜੀ ਕਰ ਰਿਹਾ ਕਿ ਦੇਖੋ, ਕਿਰਪਾ ਤੋਂ ਬਿਨਾ ਫਲੀਪੂਤ ਵੀ ਕੁਝ ਨਹੀਂ ਹੁੰਦਾ। ਕਈ ਵਾਰੀ ਆਉਂਦਾ ਕਰਮ ਪਹਿਲਾਂ ਕਿ ਕਿਰਪਾ ਪਹਿਲਾਂ। ਦੇਖੋ, ਬਾਣੀ 'ਚ ਸਾਰੇ ਉੱਤਰ ਮਿਲਦੇ ਨੇ। ਸਤਿਗੁਰੂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਖਸ਼ਿਸ਼ ਕੀਤੀ ਹੈ। ਕਹਿੰਦੇ ਨੇ ਜੇ ਤੂੰ ਕਰਮ ਵੀ ਧਰਮ ਦਾ ਕਰ ਰਿਹਾ ਹੈ ਤੇ ਇੱਕ ਕੰਮ ਕਰ, ਜੇ ਤੂੰ ਕੱਲੇ ਕਰਮ ਦੀ ਗੱਲ ਕਰੇਗਾ ਤੇ ਖੰਗਤਾ ਹਉਮੈ ਨਿਕਲੇਗੀ। ਮੈਂ ਕੀਤਾ, ਤੂੰ ਕੀਤੇ ਹੋਏ ਕਰਮ ਨੂੰ ਵੀ ਕਿਰਪਾ ਦੇ ਨਾਲ ਜੋੜ ਦੇ। ਜੇ ਤੇਰੀ ਕਿਰਪਾ ਨਾ ਹੋਵੇ ਤੇ ਮੈਂ ਕਰਮ ਕਰ ਸਕਣਾ ਵਾ? ਦੇਖੋ, ਗੁਰੂ ਨਾਨਕ ਸਾਹਿਬ ਜੀ ਬਾਰੇ ਭਾਈ ਗੁਰਦਾਸ ਸਾਹਿਬ ਦਾ ਇੱਕ ਬਚਨ ਹੈ, ਉਹਨਾਂ ਦੀ ਪੌੜੀ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਕਿਰਪਾ ਮਿਹਰ ਬਖਸ਼ੀਸ਼, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਕਮਾਈ ਕਰਮ ਹੈ, ਬਖਸ਼ਿਸ਼ ਪਹਿਲਾਂ। ਦੇਖੋ, ਫਿਰ ਮੈਂ ਬੇਨਤੀ ਕੀਤਾ, ਕਰਾਂ ਕਰਮ ਪਹਿਲਾਂ ਕਿ ਬਖਸ਼ਿਸ਼ ਪਹਿਲਾਂ? ਬਸ ਗੁਰਮਤਿ ਨੇ ਸਮਝਾਇਆ, ਤੂੰ ਆਪਣੇ ਕਰਮ ਨੂੰ ਕਿਰਪਾ ਨਾਲ ਜੋੜ ਕੇ ਦੇਖ, ਆਪਣੇ ਕਰਮ ਨੂੰ ਆਪਣੀ ਹਉਮੈ ਨਾਲ ਜੋੜ ਕੇ ਮਤ ਦੇਖ ਕਿ ਮੈਂ ਕੀਤਾ। ਇਹਨੂੰ ਸਤਿਗੁਰੂ ਨੇ ਫਰਮਾਇਆ, ਭਾਈ ਸਾਹਿਬ ਦੀ ਰਚਨਾ ਹੈ ਕਿ ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ, ਰੋੜਾਂ ਦੀ ਕੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਤੇ ਅੱਗੇ ਕਹਿੰਦੇ ਨੇ ਬਾਬਾ ਪੈਧਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਫਿਰ ਪ੍ਰਕਰਨ ਅੰਦਰ ਆਵਾਂ। ਦੇਖੋ, ਸਭ ਤੋਂ ਜ਼ਿਆਦਾ ਜ਼ੋਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿਰਪਾ ਤੇ, ਬਖਸ਼ਿਸ਼ ਤੇ, ਤਰਸ ਤੇ, ਮਿਹਰ ਤੇ ਦਿੱਤਾ ਗਿਆ ਹੈ। ਇੱਕ ਛੋਟੀ ਜਿਹੀ ਟਿਊਕ ਮਾਤਰ ਮੈਂ ਸਾਖੀ ਕਹਿ ਦੇਣਾ, ਇਸ ਕਰਕੇ ਨਹੀਂ ਵੀ ਸ਼ਾਇਦ ਸ਼ਬਦ ਦੀ ਵਿਚਾਰ ਤੋਂ ਦੂਰ ਜਾਣ ਲਈ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਇਹ ਵੀ ਆਪ ਭਲੀ ਭਾਂਤ ਜਾਣਦੇ ਹੋ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਤੋਂ ਪੈਂਤੀ ਸਾਲ ਛੋਟੇ ਨੇ ਬਾਬਾ ਲਹਿਣਾ ਸਾਹਿਬ ਜੀ। ਗੁਰੂ ਨਾਨਕ ਸਾਹਿਬ ਜੀ ਦੀ ਆਮਦ ਚੌਦਾਂ ਸੌ ਉਣਹੱਤਰ ਦੀ ਹੈ ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਉਹਨਾਂ ਦਾ ਆਗਮਨ ਪੰਦਰਾਂ ਸੌ ਚਾਰ ਦਾ ਹੈ। ਪੈਂਤੀ ਸਾਲ ਬਾਬਾ ਲਹਿਣਾ ਜੀ ਗੁਰੂ ਨਾਨਕ ਸਾਹਿਬ ਤੋਂ ਛੋਟੇ ਨੇ, ਪਰ ਜਿਸ ਦਿਨ ਉਹ ਆਏ ਨੇ ਉਹਨਾਂ ਨੇ ਤਕਰੀਬਨ ਪੰਦਰਾਂ ਸੌ ਬੱਤੀ ਤੋਂ ਲੈ ਕੇ ਤੇ ਪੰਦਰਾਂ ਸੌ ਉਨਤਾਲੀ ਤੱਕ ਸਿਰਫ ਇੱਕੋ ਘਾਲਣਾ ਘਾਲੀ, ਹੁਕਮ ਮੰਨਣ ਦੀ। ਹੁਕਮ ਦੀ ਘਾਲਣਾ ਘਾਲੀ ਉਹਨਾਂ ਨੇ ਕਿ ਜੋ ਗੁਰੂ ਕਹਿੰਦਾ ਹੈ ਨਾ, ਬਸ ਉਹਦੇ ਤੇ ਤਰਕ ਨਹੀਂ ਕਰਨਾ। ਜੇ ਕਹਿ ਦਿੱਤਾ ਵੀ ਰਾਤ ਨੂੰ ਕੱਪੜੇ ਧੋਣੇ ਨੇ, ਸੱਤ ਬਚਨ ਉਸੇ ਵੇਲੇ ਤੁਰ ਪਏ। ਜੇ ਕਹਿ ਦਿੱਤਾ ਧਰਮਸ਼ਾਲਾ ਦੀ ਕੰਧ ਡਿੱਗ ਪਈ, ਸੱਤ ਬਚਨ ਉਸੇ ਵਕਤ ਬਣਾਉਣ ਲੱਗ ਪਏ। ਜੇ ਕਹਿ ਦਿੱਤਾ ਧਰਮਸ਼ਾਲਾ 'ਚ ਮਰੀ ਹੋਈ ਚੂਹੀ, ਸੱਤ ਬਚਨ ਬਾਹਰ ਸੱਟਣ ਵਾਸਤੇ ਤੁਰ ਪਏ। ਜੇ ਕਹਿ ਦਿੱਤਾ ਪੁਰਖਾ ਕਿੰਨੀ ਕੁ ਰਾਤ ਗਈ, ਕਹਿਣ ਲੱਗੇ ਜਿੰਨੀ ਨਿਕਲੀ ਤੇਰੇ ਭਾਣੇ ਵਿੱਚ ਨਿਕਲੀ, ਜਿਤਨੀ ਬਾਕੀ ਰਹਿ ਗਈ ਇਹ ਵੀ ਤੇਰੀ ਰਜ਼ਾ ਵਿੱਚ ਨਿਕਲ ਜਾਏ। ਦੇਖੋ ਉਹਨਾਂ ਨੇ ਹੁਕਮ ਮੰਨਿਆ। ਜੇ ਕਹਿ ਦਿੱਤਾ ਕਿੱਕਰ ਨੂੰ ਖਲੂਣਾ ਮਾਰ, ਇਹਨੂੰ ਮਨਮਤ ਮਤ ਸਮਝੀਏ। ਦੇਖੋ ਜਦੋਂ ਗੁਰੂ ਆਪਣੇ ਮੁਰੀਦ ਤੇ ਪਰਚੇ ਪਾਉਂਦਾ ਹੈ, ਪਰਚੇ ਪਾਉਣ ਵਾਲੇ ਦੀ ਮਰਜ਼ੀ ਹੈ, ਜਿਹੜਾ ਮਰਜ਼ੀ ਸਵਾਲ ਪਾ ਦੇ। ਜੇ ਚੇਲਾ ਹੀ ਕਹਿਣ ਲੱਗ ਪਵੇ ਵੀ ਇਹੋ ਜਿਹੇ ਸਵਾਲ ਪਾਈ ਤੇ ਸੱਚ ਉਹ ਫਿਰ ਕਦੀ ਪ੍ਰੀਖਿਆ ਹੋ ਹੀ ਨਹੀਂ ਸਕਦੀ। ਇਹ ਮੁਰਸ਼ਦ ਦੀ ਮਰਜ਼ੀ ਹੈ। ਉੱਥੇ ਹਜ਼ੂਰ ਸੱਚੇ ਪਾਤਸ਼ਾਹ ਨੇ ਜੋ ਕਿਹਾ ਉਹਨਾਂ ਸੱਤ ਬਚਨ ਕੀਤਾ। ਫਿਰ ਕਹਿੰਦੇ ਨੇ ਬਾਬਾ ਬਲਵੰਡ ਸਾਹਿਬ, ਬਾਬਾ ਸੱਤਾ ਜੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਦੇਵ ਜੀ ਨੂੰ ਮਿੱਕ ਲਿਆ, ਚੁਣ ਲਿਆ, ਆਪਣਾ ਸਾਥੀ ਬਣਾ ਲਿਆ। ਤੇ ਉਹਨਾਂ ਦੀ ਵਾਰ ਵਿੱਚ ਆਪਾਂ ਪੜ੍ਹਦੇ ਹਾਂ ਕਿ ਜੋਤ ਸਮਾਣੀ ਜੋਤ ਮਾਹੇ, ਜੋਤ ਜੋਤ ਵਿੱਚ ਸਮਾ ਗਈ, ਆਪ ਆਪੈ ਸੇਤੀ ਮਿਕਿਓਨ। ਆਪ ਉਹਨਾਂ ਨੇ ਚੁਣ ਲਿਆ, ਬੇਲੀ ਬਣਾ ਲਿਆ, ਸਾਥੀ ਬਣਾ ਲਿਆ। ਆਪ ਆਪੈ ਸੇਤੀ ਮੇਕਿਓਨ, ਸਿੱਖਾਂ ਪੁੱਤਰਾ ਕੋਕ ਹੈ, ਸਭ ਉਮਤ ਵੇਖੋ ਜੇ ਕਿਉਨ, ਜਾਂ ਸੁਦੋਸ਼ ਤਾਂ ਲਹਿਣਾ ਟਿਕਿਓਨ। ਜਦੋਂ ਟਣਕਾ ਕੇ ਦੇਖਿਆ ਤੇ ਕੇਵਲ ਲਹਿਣਾ ਜੀ ਟਿਕੇ। ਹੁਣ ਗੁਰੂ ਅੰਗਦ ਸਾਹਿਬ ਬਣ ਗਏ, ਖਡੂਰ ਸਾਹਿਬ ਆ ਗਏ। ਮੈਂ ਜ਼ਿਆਦਾ ਇਸ ਗੱਲ ਨੂੰ ਖਿੱਚਾਂ ਨਾ, ਸਿਰਫ ਸੰਖੇਪ ਜੀ। ਖਡੂਰ ਸਾਹਿਬ ਜਦੋਂ ਉਹ ਬਿਰਾਜਮਾਨ ਹੋਏ ਤੇ ਖਡੂਰ ਸਾਹਿਬ ਅੰਦਰ ਇੱਕ ਕਿਰਪਾ ਵਰਤੀ। ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਦੇ ਬਚਨ ਨੇ ਕਿ ਫੇਰ ਵਸਾਇਆ ਫੇਰੂ ਆਣ ਸਤਿਗੁਰੂ ਖਡੂਰ। ਕਿਵੇਂ ਵਸਾਇਆ? ਜਪ ਤਪ ਸੰਜਮ ਨਾਲ ਤੁਧ ਹੋਰ ਮੁੱਚ ਗਰੂਰ। ਖਡੂਰ ਸਾਹਿਬ ਕਿਰਪਾ ਵਰਤਨ ਲੱਗ ਪਏ। ਇੱਥੇ ਇੱਕ ਵਾਰ ਜੋਗੀਆਂ ਦੀ ਇੱਕ ਟੋਲੀ ਆਈ, ਕੰਨ ਪਾਟੇ ਜੋਗੀ ਆਏ ਤੇ ਮਨ ਚ ਆਇਆ ਵੀ ਸੁਣਿਆ ਹੈ ਕਿ ਨਾਨਕ ਤਪੇ ਨੇ ਆਪਣੀ ਜਗ੍ਹਾ ਤੇ ਆਪਣੇ ਚੇਲੇ ਨੂੰ ਬਿਠਾ ਦਿੱਤਾ, ਆਪ ਉਹ ਪਿਆਨਾ ਕਰ ਗਏ ਪ੍ਰੋਪਰ। ਉਹ ਆਏ, ਕਹਿਣ ਲੱਗੇ ਚਲੋ ਦੇਖੀਏ। ਉਹਦੇ ਬਾਰੇ ਇੱਕ ਸਾਖੀ ਹੈ। ਉਹਨਾਂ ਆ ਕੇ ਹਜ਼ੂਰ ਦੇ ਦਰਬਾਰ ਦੇ ਦਰਸ਼ਨ ਕੀਤੇ ਤੇ ਉਹਨਾਂ ਪਹਿਲੀ ਗੱਲ ਕਹੀ, ਕਹਿਣ ਲੱਗੇ ਸਾਨੂੰ ਦੱਸੋ ਜੋ ਵੀ ਤੁਸੀਂ ਮੰਗੋਗੇ ਅਸੀਂ ਤੁਹਾਨੂੰ ਦੇ ਕੇ ਜਾਵਾਂਗੇ। ਮਹਾਰਾਜ ਧੰਨ ਗੁਰੂ ਅੰਗਦ ਸਾਹਿਬ ਕਹਿਣ ਲੱਗੇ, ਜੋਗੀ ਰਾਜ, ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਹਰ ਚੀਜ਼ ਨਾਲ ਭਰਪੂਰ ਹੈ ਤੇ ਕਿਸੇ ਬੰਦੇ ਦੀ ਮੁਥਾਜਗੀ ਵੀ ਨਹੀਂ। ਕਹਿਣ ਲੱਗੇ, ਅਸੀਂ ਬਚਨ ਕਰ ਦਿੱਤਾ, ਜੋ ਮੰਗੋਗੇ। ਕਹਿਣ ਲੱਗੇ, ਜੇ ਤੁਸੀਂ ਕੁਝ ਦੇਣ ਆਏ ਹੋ ਤੇ ਪ੍ਰਭੂ ਦੇ ਚਰਨਾਂ ਵਿੱਚ ਅਰਦਾਸ ਕਰੋ, ਉਹਦੇ ਘਰ ਦੇ ਵਿੱਚੋਂ ਸਾਨੂੰ ਗਰੀਬੀ ਦੀ ਦਾਤ ਮਿਲ ਜਾਵੇ, ਨਿਮਰਤਾ ਦੀ ਦਾਤ ਮਿਲੇ। ਤੇ ਸੱਚ ਇਹ ਵੇ ਜਿਹੜੀ ਅਤ ਜ਼ਰੂਰੀ ਸੀ ਤੇ ਜਿਹੜਾ ਸਿੱਖ ਹੈ, ਅੱਜ ਦਾ ਢਾਂਚਾ ਦੇਖੋ, ਅੱਜ ਦੇ ਨੇੜੇ ਵੀ ਨਹੀਂ ਨਿਕਲਦੀ ਪਈ। ਕਹਿਣ ਲੱਗੇ ਗਰੀਬੀ ਦੀ ਦਾਤ। ਜੋਗੀ ਚੁੱਪ ਕਰ ਗਏ। ਕਹਿਣ ਲੱਗੇ, ਹਜ਼ੂਰ ਪੁੱਛਦੇ ਨੇ, ਦੱਸੋ ਤੁਸੀਂ ਕਹਿੰਦੇ ਸੀ ਕੁਛ ਮੰਗੋ। ਕਹਿਣ ਲੱਗੇ, ਸੱਚ ਇਹ ਵੇ ਕਿ ਗੁਰੂ ਨਾਨਕ ਨੇ ਰੱਬ ਦੇ ਗਰੀਬੀ ਦੇ ਖਜ਼ਾਨੇ ਲੁੱਟ ਕੇ ਲੈ ਆਂਦੇ। ਸਾਰੀ ਨਿਮਰਤਾ, ਸਾਰੀ ਗਰੀਬੀ। ਕਿਤੇ ਬਾਣੀ ਵਿੱਚ ਦਾਅਵਾ ਹੈ ਕਿਤੇ ਜਪ ਦਾ, ਕਿਤੇ ਦਾਅਵਾ ਹੈ ਮੇਰੇ ਬਾਬੇ ਦੇ ਕੀਰਤਨ ਦਾ, ਕਿਤੇ ਦਾਅਵਾ ਹੈ ਆਪਣੇ ਕੀਤੇ ਹੋਏ ਕਰਮਾਂ ਦਾ, ਕਿਤੇ ਦਾਅਵਾ ਹੈ ਆਪਣੀ ਕਮਾਈ ਹੋਈ ਰੂਹਾਨੀਅਤ ਦਾ। ਹਾਂ, ਇੱਕ ਦਾਅਵਾ ਜ਼ਰੂਰ ਕਰਦੇ ਨੇ ਕਿ ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਖੋ ਕਿਆ ਮੂੰਹ ਦੇਸਾਂ ਦੁਸ਼ਟ ਚੋਰ, ਨਾਨਕ ਨੀਚ ਕਹੇ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਜਦੋਂ ਖਾਮੋਸ਼ ਹੋ ਗਏ ਤੇ ਮਹਾਰਾਜ ਜੀ ਕਹਿਣ ਲੱਗੇ, ਤੁਸੀਂ ਕੁਛ ਨਹੀਂ ਦੇ ਸਕਦੇ। ਉਹਨਾਂ ਅਖੀਰਲਾ ਇੱਕ ਸਵਾਲ ਪੁੱਛਿਆ, ਕਹਿਣ ਲੱਗੇ ਸਾਨੂੰ ਇੱਕ ਗੱਲ ਦੱਸੋ ਕਿ ਗੁਰੂ ਨਾਨਕ ਨੂੰ ਰਿਝਾਇਆ ਕਿਵੇਂ, ਤੁਹਾਨੂੰ ਗੱਦੀ ਕਿਵੇਂ ਮਿਲ ਗਈ, ਇਹ ਜੋਤ ਦੇ ਵਾਰਸ ਕਿਵੇਂ ਬਣੇ? ਉੱਥੇ ਕਹਿੰਦੇ ਨੇ ਬਾਬਾ ਲਹਿਣਾ ਸਾਹਿਬ ਧੰਨ ਗੁਰੂ ਅੰਗਦ ਦੇ ਦੇਵ ਦੇ ਰੂਪ ਵਿੱਚ ਉਹਨਾਂ ਨੇ ਬੜੀ ਸੋਹਣੀ ਇੱਕ ਗੱਲ ਕਹੀ, ਉਹ ਸਮਝਣ ਵਾਲੀ ਹੈ ਤੇ ਮੇਰਾ ਖਿਆਲ ਕਿਰਪਾ ਦੀ ਗੱਲ ਨੂੰ ਬੜੇ ਸਪਸ਼ਟ ਕਰ ਸਕੇਗੀ ਉਹ ਗੱਲ। ਕਹਿਣ ਲੱਗੇ, ਜੋਗੀਓ, ਇੱਕ ਬੱਚਾ ਮੰਨ ਲਓ ਕਿ ਚਿੱਕੜ ਦੇ ਵਿੱਚ ਡਿੱਗਾ ਹੋਇਆ ਹੈ, ਉਹ ਪੁਕਾਰ ਰਿਹਾ ਕਿ ਮੈਨੂੰ ਬਚਾਓ, ਉਹ ਰੋ ਰਿਹਾ ਕਿ ਮੈਨੂੰ ਕੋਈ ਇਸ ਚਿੱਕੜ ਵਿੱਚੋਂ ਕੱਢੋ, ਤੇ ਲੰਘਦਾ ਹੋਇਆ ਰਾਹੀ ਉਹਦੀ ਪੁਕਾਰ ਨੂੰ ਸੁਣ ਕੇ, ਉਹਦੀ ਉੱਚੀ ਸਾਰੀ ਪੁਕਾਰ ਨੂੰ ਕੰਨਾਂ ਵਿੱਚ ਸੁਣ ਕੇ ਦਰਦ ਭਰ ਕੇ ਉਸ ਨੂੰ ਚਿੱਕੜ ਵਿੱਚੋਂ ਖਿੱਚ ਕੇ ਬਾਹਰ ਕੱਢ ਦਿੰਦਾ ਹੈ। ਅਗਲਾ ਕੰਮ ਕਰਦਾ ਹੈ, ਉਹਨੂੰ ਇਸ਼ਨਾਨ ਕਰਾ ਕੇ ਸੋਹਣੇ ਕੱਪੜੇ ਪਹਿਨਾ ਦਿੰਦਾ ਹੈ ਤੇ ਲੱਗਾ ਆਪਣੇ ਤਖਤ ਤੇ ਆਪਣੀ ਗੋਦੀ ਵਿੱਚ ਬਿਠਾ ਲੈਂਦਾ ਹੈ। ਇਹਦੇ ਵਿੱਚ ਦੱਸੋ ਬੱਚੇ ਦੇ ਕਰਮ ਨੇ ਕਿ ਕੱਢਣ ਵਾਲੇ ਦੀ ਕਿਰਪਾ ਹੈ? ਬੱਚਾ ਤਾਂ ਸਿਰਫ ਰੋ ਰਿਹਾ ਹੈ, ਬੱਚਾ ਸਿਰਫ ਪੁਕਾਰ ਰਿਹਾ ਹੈ। ਇੱਥੇ ਬੱਚੇ ਦੇ ਕਰਮ ਕੰਮ ਕਰ ਗਏ ਜਾਂ ਕੱਢਣ ਵਾਲੇ ਦਾ ਤਰਸ ਕੰਮ ਕਰ ਗਿਆ? ਕਹਿਣ ਲੱਗੇ ਸੱਚ ਇਹ ਵੇ, ਇਹ ਤਾਂ ਕੱਢਣ ਵਾਲੇ ਦਾ ਤਰਸ ਕੰਮ ਕਰ ਗਿਆ। ਕਹਿਣ ਲੱਗੇ ਗੁਰੂ ਨਾਨਕ ਸਾਹਿਬ ਨੇ ਤਰਸ ਕੀਤਾ, ਕਰਮ ਸਾਡੇ ਨਹੀਂ, ਅਸਲੀਅਤ ਉਹ ਕਿਰਪਾ ਕਰਕੇ ਆਪਣੀ ਦਾਤ ਦੇ ਗਏ। ਤੇ ਕਰਮਾਂ ਨਾਲ ਦਾਤ ਨਹੀਂ ਕੇਵਲ ਮਿਲਦੀ। ਦੇਖੋ ਗੁਰਦੇਵ ਦੇ ਬਚਨ ਆਸਾ ਕੀ ਵਾਰ ਵਿੱਚ ਅਸੀਂ ਪੜ੍ਹਨੇ ਖਾਂ, ਇਹ ਕਨੇਕੀ ਦਾਤ ਉਹ ਦਾਤ ਹੀ ਕਾਹਦੀ ਜਿਹੜੀ ਆਪਣੇ ਕਰਮਾਂ ਨਾਲ ਮਿਲੇ। ਇਹ ਕਨੇਕੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੇ। ਜੋ ਪ੍ਰਮਾਤਮਾ ਤਰਸ ਕਰਕੇ ਦੇ ਦੇਵੇ। ਆਓ ਥੋੜਾ ਜਿਹਾ ਬਾਣੀ ਚ ਦੇਖੀਏ। ਇੱਕ ਪ੍ਰਸਾਦ ਸ਼ਬਦ, ਇੱਕ ਨਦਰ ਸ਼ਬਦ ਤੇ ਤੀਸਰਾ ਕਿਰਪਾ ਸ਼ਬਦ। ਪ੍ਰਸਾਦ ਵਿੱਚੋਂ ਪ੍ਰਸਾਦੀ ਨਿਕਲਦਾ, ਕਿਰਪਾ ਵਿੱਚੋਂ ਕਿਰਪਾਲੂ ਨਿਕਲਦਾ ਹੈ ਤੇ ਨਦਰ ਵਿੱਚੋਂ ਨਦਰੇ ਕਰਮ ਬਣਦਾ ਹੈ। ਤਿੰਨ ਸ਼ਬਦਾਂ ਨੂੰ ਹਮੇਸ਼ਾ ਮੰਗ ਸਿੱਖਾ, ਤੂੰ ਉਹਦੀ ਨਦਰ ਮੰਗ, ਤੂੰ ਉਹਦੀ ਕਿਰਪਾ ਮੰਗ, ਤੂੰ ਉਹਦਾ ਤਰਸ, ਉਹਦੀ ਮਿਹਰ ਮੰਗ, ਤੂੰ ਉਹਦਾ ਅਨੁਗ੍ਰਹਿ ਦਇਆ ਮੰਗ। ਤੇ ਜਿਹਦੇ ਉੱਤੇ ਕਿਰਪਾ ਵਰਤ ਜਾਏ, ਸੱਚ ਇਹ ਵੇ ਕਰਮ ਵੀ ਉਹੀ ਸਫਲ ਹੁੰਦਾ ਹੈ। ਤੇ ਜੇ ਕਿਰਪਾ ਨਾ ਵਰਤੇ, ਕਈ ਵਾਰੀ ਕੀਤੇ ਹੋਏ ਕਰਮ ਵੀ ਧਰੇ ਧਰਾਏ ਰਹਿ ਜਾਂਦੇ। ਬਾਬਾ ਕਬੀਰ ਸਾਹਿਬ ਦੇ ਦੋ ਕੁ ਸ਼ਲੋਕ ਅਸੀਂ ਪੜ੍ਹ ਲਈਏ, ਕਿਉਂਕਿ ਦਾਸ ਦਾ ਇੱਕ ਸੁਭਾਅ ਹੈ ਕਿ ਗੁਰਬਾਣੀ ਵਿੱਚੋਂ ਗੁਰਬਾਣੀ ਦੀ ਵਿਆਖਿਆ ਕਰੀਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਖੁਦ ਆਪਣੀ ਵਿਆਖਿਆ ਕਰਦੀ ਹੈ। ਇੱਕ ਤਾਂ ਉਹਨਾਂ ਦਾ ਬਚਨ ਹੈ ਕਿ ਕਬੀਰ ਮਹਿੰਦੀ ਕਰਕੇ ਘਾਲਿਆ, ਘਾਲਿਆ ਦਾ ਅਰਥ ਹੈ ਕਮਾਈ। ਹੁਣ ਮਹਿੰਦੀ ਤੁਸੀਂ ਦੇਖਦੇ ਹੋ ਕਿ ਜਦੋਂ ਪੱਤੇ ਲੱਗਦੇ ਨੇ ਮਹਿੰਦੀ ਦੇ, ਉਸ ਪੇਡੇ ਦੇ ਪੱਤਿਆਂ ਵਿੱਚੋਂ ਤਾਂ ਰੰਗ ਕਦੀ ਨਹੀਂ ਬੂੰਦਾ ਬਣ ਕੇ ਚੋਂਦਾ। ਮਹਿੰਦੀ ਨੂੰ ਤੋੜ ਕੇ ਸੁਕਾ ਲਵੋ ਤੇ ਸੁੱਕੇ ਹੋਏ ਪੱਤਿਆਂ ਵਿੱਚੋਂ ਵੀ ਰੰਗ ਨਹੀਂ ਨਿਕਲਦਾ। ਜੇ ਉਹਨੂੰ ਪੀਸ ਦਿਓ ਤੇ ਪੀਸਣ ਲੱਗਿਆਂ ਕਦੀ ਚੱਕੀ ਦੇ ਵਿੱਚ ਜਾਂ ਕੁੱਟਦਿਆਂ ਹੋਇਆਂ ਜਿਸ ਢੰਗ ਨਾਲ ਪੀਸੀਏ ਉਹਦੇ ਵਿੱਚੋਂ ਰੰਗ ਨਹੀਂ ਨਿਕਲਦਾ। ਜੇ ਹੁਣ ਮਹਿੰਦੀ ਇਹ ਕਹੇ ਕਿ ਦੇਖੋ ਜੀ ਪੱਤਿਆਂ ਵਿੱਚ ਮੈਂ ਇੰਨੀ ਕਮਾਈ ਕੀਤੀ, ਮੈਂ ਆਪਣੇ ਆਪ ਨੂੰ ਗਰਮੀ ਸਰਦੀ ਵਿੱਚ ਟਿਕਾ ਕੇ ਰੱਖਿਆ, ਮੈਂ ਆਪਣੇ ਆਪ ਨੂੰ ਪਿਸਾ ਦਿੱਤਾ, ਮੈਨੂੰ ਪਾਣੀ ਵਿੱਚ ਘੋਲ ਦਿੱਤਾ। ਕਹਿਣ ਲੱਗੇ ਮੁਬਾਰਕ ਹੈ ਤੇਰੀ ਕਮਾਈ, ਪਾਣੀ ਵਿੱਚ ਘੋਲੀ ਕੋਈ ਮਹਿੰਦੀ ਵੀ ਮੁਬਾਰਕ ਹੈ, ਪਰ ਰੰਗ ਤਾਂ ਤਾਂ ਹੀ ਉਗੜੇਗਾ ਜਦੋਂ ਪਿਆਰਾ ਤੈਨੂੰ ਆਪਣੇ ਚਰਨਾਂ ਦੀਆਂ ਤਲੀਆਂ ਤੇ ਲਾ ਲਵੇ। ਤੇਰਾ ਕੱਲਾ ਰੰਗ ਕੁਝ ਕੰਮ ਨਹੀਂ ਕਰਨਾ ਜੇ ਉਹਦੇ ਚਰਨਾਂ ਦੀ ਤਲੀ ਨਖੀ। ਮਹਾਰਾਜ ਜੀ ਨੇ ਕਿਹਾ ਕਬੀਰ ਮਹਿੰਦੀ ਕਰਕੇ ਘਾਲਿਆ, ਆਪ ਪੀਸਾਏ ਪੀਸਾਏ। ਘਾਲਿਆ ਦਰ ਤੇ ਕਮਾਈ, ਆਪਣੇ ਆਪ ਨੂੰ ਪੀਹ ਦਿੱਤਾ, ਮੈਂ ਮਾਰ ਦਿੱਤੀ। ਕਬੀਰ ਮਹਿੰਦੀ ਕਰਕੇ ਘਾਲਿਆ, ਆਪ ਪੀਸਾਏ ਪਿਸਾਏ, ਪਰ ਵਾਹਿਗੁਰੂ ਤੈਂ ਸ਼ੈ ਬਾਤ ਨਾ ਪੁੱਛਿਆ। ਇੰਨੀ ਕਮਾਈ ਤੋਂ ਬਾਅਦ ਸਾਡੇ ਕਰਮ ਕੀ? ਤੈਂ ਸ਼ੈ ਬਾਤ ਨਾ ਪੁੱਛਿਆ, ਕਬੂ ਨਾ ਲਾਈ ਪਾਏ। ਅੱਗੇ ਹੈ ਸ਼ਲੋਕ ਮਹੱਲਾ ਤੀਜਾ। ਨਾਨਕ ਮਹਿੰਦੀ ਕਰਕੇ ਰੱਖਿਆ, ਕੱਲੀ ਕਮਾਈ ਨਹੀਂ, ਸੌ ਸੌ ਨਦਰ ਕਰੇ, ਜੇ ਉਹਦੀ ਨਦਰ ਹੋਵੇ ਕਿ ਤੇ ਰੰਗ ਉਗੜ ਕੇ ਬਾਹਰ ਆਵੇਗਾ। ਮਹਿੰਦੀ ਕਰਕੇ ਰੱਖਿਆ, ਸੌ ਸੌ ਨਦਰ ਕਰੇ, ਆਪੇ ਪੀਸੈ ਆਪੇ ਘਸੈ ਆਪੇ ਹੀ ਲਾਏ ਲਏ। ਮਹਾਰਾਜ ਕਹਿੰਦੇ ਨੇ ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈਂ ਦੇ। ਇਹ ਤਾਂ ਉਹਦਾ ਪਿਆਰ ਭਰਿਆ ਪਿਆਲਾ ਹੈ ਜਿਹਦੇ ਤੇ ਨਦਰ ਕਰੇ ਤੇ ਉਹਨੂੰ ਦਾਤ ਦੇ ਦੇ। ਇੱਕ ਦੂਸਰਾ ਬਚਨ, ਦੇਖੋ, ਮੰਨ ਲਓ ਕਿ ਇੱਕ ਬ੍ਰਿਕਸ਼ ਦੇ ਸ਼ਿਖਰ ਉੱਪਰ ਬੜਾ ਰਸ ਦਾ ਇੱਕ ਮਿੱਠਾ ਫਲ ਲੱਗਾ। ਹਰ ਬੰਦੇ ਦੀ ਲੋਚਾ ਹੈ ਕਿ ਉਸ ਪੱਕੇ ਫਲ ਨੂੰ ਤੋੜ ਕੇ ਮੈਂ ਰਸ ਚੱਖਾਂ। ਤੇ ਇੱਕ ਆਦਮੀ ਪੈਰਾਂ ਦਾ ਜੋੜਾ ਉਤਾਰ ਕੇ, ਮੈਂ ਸਿਰਫ ਸ਼ਲੋਕ ਦੇ ਅਰਥ ਕਰ ਰਿਹਾ, ਉਸ ਰੁੱਖ ਤੇ ਚੜ੍ਹਨਾ ਸ਼ੁਰੂ ਕਰਦਾ। ਤੇ ਆਦਮੀ ਚੜ੍ਹਦਾ ਕਿਵੇਂ ਵੇ ਕਿ ਸ਼ਾਖਾਵਾਂ ਨੂੰ ਹੱਥ ਪਾਉਂਦਾ ਹੈ, ਟਾਹਣੀਆਂ ਨੂੰ ਆਪਣੇ ਹੱਥਾਂ ਦੀਆਂ ਉਂਗਲੀਆਂ ਨਾਲ ਘੁੱਟ ਕੇ ਪਕੜਦਾ ਹੈ। ਉੱਪਰ ਚੜ੍ਹਦਿਆਂ ਵੱਡੇ ਜੋ ਟਾਹਣ ਨੇ ਉਹਨਾਂ ਉੱਪਰ ਆਪਣੇ ਪੈਰ ਰੱਖਦਾ, ਟਾਹਣੀਆਂ ਉੱਤੇ ਤੇ ਟਾਹਣਾਂ ਤੇ ਹੱਥਾਂ ਪੈਰਾਂ ਨਾਲ ਚੜ੍ਹਦਿਆਂ ਉਹ ਸ਼ਿਖਰ ਤੇ ਪਹੁੰਚ ਗਿਆ। ਫਲ ਤੋੜ ਕੇ ਉਹਨੇ ਥੱਲੇ ਲੈ ਆਂਦਾ। ਜਦੋਂ ਫਲ ਨੂੰ ਖਾਣ ਲੱਗਾ ਤੇ ਲੋਕਾਂ ਨੂੰ ਇਹ ਡੀਂਗ ਮਾਰ ਕੇ ਕਹੇ ਕਿ ਆਖਰ ਪੈਰਾਂ ਵਿੱਚ ਤਾਕਤ ਸੀ, ਸਰੀਰ ਵਿੱਚ ਬਲ ਸੀ, ਹੱਥਾਂ ਵਿੱਚ ਤਾਕਤ ਸੀ ਤੇ ਆਪਾਂ ਰੁੱਖ ਦਾ ਫਲ ਤੋੜ ਕੇ ਲੈ ਆਂਦਾ। ਕਬੀਰ ਸਾਹਿਬ ਕਹਿੰਦੇ ਨੇ, ਨਹੀਂ, ਤੇਰੇ ਪੈਰ ਤੇ ਤੇਰੇ ਹੱਥ ਕੁਝ ਵੀ ਨਹੀਂ ਜੇਕਰ ਟਾਹਣੀਆਂ ਤੇ ਸ਼ਾਖਾਵਾਂ ਤੇਰਾ ਸਾਥ ਨਾ ਦਿੰਦੀਆਂ। ਜੇ ਟਾਹਣੀ ਨੂੰ ਹੱਥ ਪਾਉਂਦਿਆਂ ਟਾਹਣੀ ਟੁੱਟ ਜਾਂਦੀ, ਜੇ ਟਾਹਣ ਉੱਪਰ ਪੈਰ ਰੱਖਿਆ ਟਾਹਣ ਟੁੱਟ ਜਾਂਦਾ, ਤੇ ਤੇਰੇ ਪੈਰ ਦੀ ਤਾਕਤ ਕੀ ਕਰਨੀ ਸੀ? ਚੇਤੇ ਰੱਖੀ, ਟਾਹਣੀਆਂ ਤੇ ਟਾਹਣ ਉਹਦੀ ਕਿਰਪਾ ਨੇ, ਜੇ ਉਹਦੀ ਕਿਰਪਾ ਨਾ ਹੁੰਦੀ ਤੇ ਸ਼ਿਖਰ ਤੇ ਤੂੰ ਪਹੁੰਚਦਾ ਕਿਵੇਂ? ਇਹ ਪਵਿੱਤਰ ਸ਼ਲੋਕ ਹੈ ਕਬੀਰ।